ਅਕਾਦਮਿਕ ਸੈਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ ਹੈ। ਬਹੁਤਾ ਸਮਾਂ ਅਜਾਈਂ ਗਵਾਏ ਬਿਨਾਂ ਅਸੀਂ ਨਾਲ ਹੀ ਇਹ ਸੈਸ਼ਨ ਸ਼ੁਰੂ ਕਰਾਂਗੇ। ਇਸ ਸੈਸ਼ਨ ਦੀ ਪ੍ਰਧਾਨਗੀ ਲਈ ਮੈਂ ਪ੍ਰਸਿੱਧ ਸ਼ਾਇਰ ਅਜਮੇਰ ਰੋਡੇ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਤਸ਼ਰੀਫ ਲੈ ਆਉਣ। ਨਾਲ ਹੀ ਹਾਇਕੂ ਨੂੰ ਪੰਜਾਬੀ ਦੇ ਵਿੱਚ ਇੰਟਰੋਡਿਊਸ ਕਰਨ ਵਾਲੇ, ਸੁਚੇਤ ਤੌਰ ਤੇ ਉਸ ਬਾਰੇ ਚਰਚਾ ਕਰਨ ਵਾਲੇ, ਜਾਪਾਨੀ ਹਾਇਕੂ ਸ਼ਾਇਰੀ ਨੂੰ ਪੰਜਾਬੀ 'ਚ ਅਨੁਵਾਦ ਕਰਨ ਵਾਲੇ ਪ੍ਰਸਿੱਧ ਸ਼ਾਇਰ ਪਰਮਿੰਦਰ ਸੋਢੀ ਜੀ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਜਾਣ। ਇਸ ਸੈਸ਼ਨ ਵਿੱਚ ਤਿੰਨ ਪਰਚੇ ਪੜ੍ਹੇ ਜਾਣੇ ਨੇ, ਉਹਨਾਂ ਹੀ ਤਿੰਨ ਕਿਤਾਬਾਂ ਦੇ ਉੱਪਰ ਜਿਹੜੀਆਂ ਕਿ ਪਹਿਲੇ ਸੈਸ਼ਨ ਦੇ ਵਿੱਚ ਰਿਲੀਜ਼ ਕੀਤੀਆਂ ਗਈਆਂ ਨੇ। ਨੀਲਾ ਅੰਬਰ ਗੂੰਜ ਰਿਹਾ ਬਾਰੇ ਡਾਕਟਰ ਰਾਜੇਸ਼ ਸ਼ਰਮਾ, ਅੰਗਰੇਜ਼ੀ ਡਿਪਾਰਟਮੈਂਟ ਦੇ ਵਿੱਚ ਰੀਡਰ ਨੇ, ਉਹਨਾਂ ਨੇ ਆਪਣਾ ਪੇਪਰ ਪੇਸ਼ ਕਰਨਾ ਹੈ। ਦਰਬਾਰਾ ਸਿੰਘ ਹੋਰਾਂ ਦੀ ਕਿਤਾਬ ਪਲ ਛਿਣ ਬਾਰੇ ਡਾਕਟਰ ਚਰਨਜੀਤ ਕੌਰ, ਖਾਲਸਾ ਕਾਲਜ ਦੇ ਵਿੱਚ ਸੀਨੀਅਰ ਲੈਕਚਰਰ ਨੇ, ਉਹਨਾਂ ਨੇ ਪੇਪਰ ਪੇਸ਼ ਕਰਨਾ ਹੈ। ਅਤੇ ਗੁਰਮੀਤ ਸੰਧੂ ਹੋਰਾਂ ਦੀ ਕਿਤਾਬ ਖਿਵਣ ਬਾਰੇ ਡਾਕਟਰ ਜਸਵਿੰਦਰ ਸਿੰਘ ਸੈਣੀ ਹੋਰਾਂ ਨੇ ਆਪਣਾ ਪੇਪਰ ਪੇਸ਼ ਕਰਨਾ। ਸਾਥੀ ਜੀ, ਤੁਸੀਂ ਵੀ ਆ ਜਾਓ। ਗੁਰਮੀਤ ਸੰਧੂ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆ ਜਾਣ। ਸਭ ਤੋਂ ਪਹਿਲਾਂ ਮੈਂ ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਰਜਿੰਦਰਪਾਲ ਹੋਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਅਜਮੇਰ ਰੋਡੇ ਜੀ ਹੋਰਾਂ ਦਾ ਫੁੱਲਾਂ ਦੇ ਗੁਲਦਸਤੇ ਨਾਲ ਸਵਾਗਤ ਕਰਨ।